ਹਾਂਜੀ ਮੇਰਾ ਨਾਮ ਗੁਪਤਿਕਾ ਹੋਰ ਹੈ ਹਾਂਜੀ ਮੇਰੇ ਪਣਾ ਬੇਗੂ ਦੀ ਰਹਿਣ ਵਾਲੀ ਹਾਂ ਮੇਰੇ ਬਰਾਦਰ ਇਥੇ ਫਿਟਕੋਰ ਜੇਲ੍ਹ ਵਿੱਚ ਹਨ ਹਾਂਜੀ ਅਸੀਂ ਇਹਨਾਂ ਦੇ ਰਖਤੀ ਬਣਨ ਆਏ ਹਾਂ ਸਾਨੂੰ ਪ੍ਰਸ਼ਾਸਨ ਨੇ ਵਧੀਆ ਮੌਕਾ ਦਿੱਤਾ ਵਾ ਸਾਨੂੰ ਬਹੁਤ ਸਿਸਟਰਾਂ ਜੀ ਸਾਨੂੰ ਅੰਦਰ ਐਂਡਰ ਵਧੀਆ ਦਿੱਤਾ ਵਾ ਸਾਡੀ ਗੱਲਬਾਤ ਹੋਣੀ ਗਈ ਹੈ ਪੂਰੀ ਹਾਂਜੀ ਅਸੀਂ ਆਪਣੇ ਭਰਾ ਦੇ ਰਖਤੀ ਬਣ ਚੁੱਕੀਆਂ ਹਾਂ ਬਹੁਤ ਵਧੀਆ ਸਰ ਹਾਂਜੀ ਸਾਨੂੰ ਬਹੁਤ ਖੁਸ਼ੀ ਆ ਆਪਣੇ ਭਰਾ ਨੂੰ ਮਿਲ ਕੇ ਸਾਡੇ ਭਰਾ ਨੂੰ ਜਲਦੀ ਤੋਂ ਜਲਦੀ ਬਾਹਰ ਕੀਤਾ ਜਾਵੇ ਹਾਂ ਜੀ ਰਈ ਵਗੈਰਾ ਤੋਂ ਹਾਂ ਜੀ ਹਾਂ ਜੀ ਵਧੀਆ ਕਿੰਨੇ ਦਿਨਾਂ ਬਾਅਦ ਦਿੱਤਾ ਕੋਈ ਕਿ ਮਿਲਿਆ ਭਰਾ ਹਾਂ ਜੀ ਸਾਨੂੰ 1 ਮੰਥ ਹੋ ਗਿਆ ਹਾਂ ਜੀ ਪਰ ਸਾਨੂੰ ਬਹੁਤ ਸਕੂਨ ਹੋਇਆ ਆਪਦੇ ਭਰਾ ਨੂੰ ਜੱਫੀ ਪਾ ਕੇ ਮਿਲਣ ਦਾ ਠੀਕ ਆ ਮੈਨੂੰ ਐਵੇਂ ਲੱਗਦਾ ਵੀ ਮੈਂ ਆਪਦੇ ਭਰਾ ਨੂੰ ਇੰਦਾ ਮਿਲ ਰਹੀ ਜਿਵੇਂ ਮੇਰਾ ਪੁੱਤ ਹੋਵੇ ਤੁਹਾਡੇ ਤੋਂ ਜੰਮਾ ਛੋਟਾ ਅ ਅੱਜ ਸੈਂਟਰਲ ਜੇਲ੍ਹ ਫਰੀਦਕੋਟ ਦੇ ਅੰਦਰ ਰਖੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਹਨ ਇਹਨਾਂ ਪ੍ਰਬੰਧਾਂ ਦੇ ਸਬੰਧ ਵਿੱਚ ਸਾਨੂੰ ਪੰਜਾਬ ਸਰਕਾਰ ਦੇ ਵੱਲੋਂ ਜੇਲ੍ਹ ਮਿਨਿਸਟਰ ਸਾਹਿਬਾਨ ਜੀ ਦੇ ਵੱਲੋਂ ਸਾਡੇ ਪ੍ਰਿੰਸੀਪਲ ਸੈਕਟਰੀ ਜੇਲਸ ਭਾਵਨਾ ਗਰਗ ਮੈਂਬਰ ਦੇ ਵੱਲੋਂ ਔਰ ਐਡੀਸ਼ਨਲ ਡਾਇਰੈਕਟਰ ਜਨਰਲ ਪ੍ਰਿਜ਼ਨਸ ਸ਼੍ਰੀ અરੂਪਾਲ ਆਈਪੀਐਸ ਸਾਹਿਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਡਾਇਰੈਕਸ਼ਨਸ ਆਈਆਂ ਨੇ ਉਹਨਾਂ ਡਾਇਰੈਕਸ਼ਨਸ ਦੇ ਮੱਦੇਨਜ਼ਰ ਅਸੀਂ ਡਿਊਟੀ ਦੇ ਅੰਦਰ ਵਿਸ਼ੇਸ਼ ਪ੍ਰਬੰਧ ਕੀਤੇ ਗਏ ਜਿੱਥੇ ਕਿ ਹਰ ਉਹ ਜੋ ਢੇਣਾ ਆ ਰਹੀਆਂ ਨੇ ਬੰਦਿਆਂ ਦੀਆਂ ਉਹਨਾਂ ਨੂੰ ਬਾਹਰਲੇ ਗੇਟ ਦੇ ਉੱਤੇ ਕੋਈ ਸਮੱਸਿਆ ਪੇਸ਼ ਨਾ ਹੋਵੇ ਉੱਥੇ ਅਸੀਂ ਸਪੈਸ਼ਲ ਟੈਂਟ ਦਾ ਪ੍ਰਬੰਧ ਕੀਤਾ ਹੈ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਜਦ ਤੱਕ ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਉਹਨਾਂ ਨੂੰ ਧੁੱਪ ਤੋਂ ਬਰਸਾਤ ਤੋਂ ਗਰਮੀ ਤੋਂ ਬਚਾਉਣ ਲਈ ਟੈਂਟ ਲਗਾਏ ਗਏ ਹਨ ਉਸ ਤੋਂ ਬਾਅਦ ਉਹ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ ਪ੍ਰੋਪਰ ਆਥੈਂਟੀਕੇਸ਼ਨ ਹੋਏਗੀ ਐਸ ਪਰ ਰਿਕਾਰਡ ਕੀ ਉਹਨਾਂ ਦੀ ਉਹ ਸਿਸਟਰ ਹੈ ਉਸ ਦੇ ਨਾਲ ਅਸੀਂ ਬੱਚਿਆਂ ਨੂੰ ਵੀ ਅਲਾਉ ਕੀਤਾ ਹੈ ਛੋਟੇ ਬੱਚੇ ਨਾਲ ਕੋਈ ਆਏ ਹੈ ਰਜਿਸਟ੍ਰੇਸ਼ਨ ਦੇ ਉਪਰੰਤ ਉਹਨਾਂ ਨੂੰ ਡਿਊਟੀ ਦੇ ਅੰਦਰ ਅੱਜ ਬੰਦੀ ਆਪਣੀਆਂ ਭੈਣਾਂ ਨੂੰ ਫੇਸ ਟੂ ਫੇਸ ਮਿਲ ਸਕਦੇ ਆ ਬੈਠ ਕੇ ਡਿਊਟੀ ਦੇ ਅੰਦਰ ਆਰਾਮ ਨਾਲ ਉਹ ਰਖੜੀ ਬੰਨ੍ਹ ਸਕਦੇ ਆ ਇਹ ਵਿਸ਼ੇਸ਼ ਉਪਰਾਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਗਿਆ ਜਿੱਥੇ ਰਖੜੀ ਦੇ ਤਿਉਹਾਰ ਨੂੰ ਅਸੀਂ ਮੁੱਖ ਰੱਖਦੇ ਆ ਉਹਦੇ ਨਾਲ ਨਾਲ ਇੱਕ ਮੈਸੇਜ ਇਹ ਵੀ ਤਹ ਬੰਦੀ ਵੀਰਾਂ ਨੂੰ ਦਿੱਤਾ ਜਾਂਦਾ ਹੈ ਕਿ ਜੇ ਤੁਸੀਂ ਆਪਣਾ ਗੁੱਡ ਕੰਡਕੈਕਟਰ ਰੱਖੋਗੇ ਜੇਲ੍ਹ ਦੇ ਅੰਦਰ ਵਿਵਹਾਰ ਅੱਛਾ ਰੱਖੋਗੇ ਤਾਂ ਪ੍ਰਸ਼ਾਸਨ ਤੁਹਾਡੇ ਲਈ ਤੁਹਾਡੇ ਵੈਲਫੇਅਰ ਲਈ ਤੁਹਾਡੇ ਫੈਮਿਲੀ ਦੇ ਵੈਲਫੇਅਰ ਲਈ ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲਾਉਣ ਲਈ ਹਮੇਸ਼ਾ ਹੀ ਤਤਪਰ ਰਹੇਗਾ ਔਰ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਾਵਾਂਗੇ ਕਿ ਅੱਜ ਦੇ ਤਿਉਹਾਰ ਦੀ ਤਰ੍ਹਾਂ ਬਾਕੀ ਤਿਉਹਾਰਾਂ ਦੇ ਉੱਤੇ ਵੀ ਬੰਦਿਆਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਨਾਲ ਮਿਲਾਇਆ ਜਾਵੇ ਜਿੱਥੋਂ ਤੱਕ ਰੱਖੜੀ ਦਾ ਤਿਉਹਾਰ ਅੱਜ ਦੀ ਗੱਲ ਹੈ ਬੰਦੀ ਕਾਫੀ ਖੁਸ਼ ਮਹਿਸੂਸ ਕਰ ਰਹੇ ਨੇ ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੁੰਦਾ ਹੈ ਕਿ ਜਿਸ ਵਿੱਚ ਕਦੇ ਇੱਕ ਨਹੀਂ ਆਉਂਦਾਗਾ ਔਰ ਭਰਾ ਤੋਂ ਜੇਕਰ ਕੋਈ ਗਲਤੀ ਹੋਈ ਹੈ ਉਹ ਅੰਦਰ ਹੈ ਤਾਂ ਉਸ ਦੀ ਭੈਣ ਦਾ ਕੋਈ ਕਸੂਰ ਨਹੀਂ ਹੈ ਉਹਦੇ ਚਾ ਉਮੇ ਦੇ ਉਮੇ ਪੂਰੇ ਹੋਣੇ ਚਾਹੀਦੇ ਆ ਇਹ ਸਰਕਾਰ ਨੇ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋਇਆ ਸਾਨੂੰ ਇਹ ਅੱਜ ਜਿਹੜੀਆਂ ਹਦਾਇਤਾਂ ਕੀਤੀਆਂ ਕਿ ਭੈਣ ਤੇ ਭਰਾ ਦਾ ਜੋ ਰਿਸ਼ਤਾ ਹੈ ਉਹ ਹਮੇਸ਼ਾ ਮਜ਼ਬੂਤ ਰਹੇ ਉਹਦੀ ਆਪਣੀ ਵਫੇਰਾਂ ਨੂੰ ਦੇਖ ਸਕੋ ਸਰ ਕਿੰਨੇ ਕਹਿਤੀ ਹੈ ਇਸ ਵਕਤ ਸਾਡੇ ਕੋਲੇ ਜੇਲ੍ਹ ਦੇ ਅੰਦਰ ਕਰੀਬ 3200 ਤੋਂ 3300 ਦੇ ਵਿੱਚ ਪੋਪੂਲੇਸ਼ਨ ਵੇਰੀ ਕਰਦੀ ਰਹਿੰਦੀ ਹੈ ਸੋ ਕੈਪੈਸਿਟੀ ਤਾਂ ਜੇਲ੍ਹ ਦੀ ਸਾਡੀ ਥੋੜੀ ਹੈ ਲੇਕਿਨ ਕਿਉਂਕਿ ਡਰਗ ਦੀ ਐਡਿਕਸ਼ਨ ਦੇ ਖਿਲਾਫ ਜੋ ਮਹਿੰਮ ਚੱਲੀ ਸੀ ਉਸ ਦੇ ਤਹਿਤ ਕਾਫੀ ਐਨਡੀਪੀਐਸ ਦੇ ਬੰਦੇ ਅੰਦਰ ਆਏ ਹੈ ਬਟ ਵੀ ਆਰ ਕੇਟਰਿੰਗ ਤੋ ਅਸੀਂ ਜੋ ਵੀ ਸਾਡੇ ਕੋਲ ਪੋਪੂਲੇਸ਼ਨ ਹੈ ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਸਾਡੇ ਕੋਲ ਸੰਸਾਧਨ ਹੈ ਉਹਦੇ ਤੇ ਸਿਰਫ 4 ਹੀ ਕਿਨਾ ਮੈਨੇਜ ਕਰੀਏ ਅੱਜ ਕਿੰਨੇ ਕਰੀਏ ਜਿਹੜਾ ਕਿ ਮੌਕਾ ਹੈ ਅਸੀਂ ਐਕਸਪੈਕਟ ਦੇਖੋ ਜੀ ਸਾਡੇ ਵੱਲੋਂ ਤਾਂ ਖੁੱਲਾ ਸੱਦਾ ਹੈਗਾ ਜਿੰਨੀਆਂ ਵੀ ਭੈਣਾਂ ਆਪਣੇ ਭਰਾਵਾਂ ਨੂੰ ਅੱਜ ਮਿਲਣਾ ਚਾਹੁੰਦੀਆਂ ਨੇ ਸਾਡੇ ਵੱਲੋਂ ਓਪਨ ਹੈ ਜਿੰਨੇ ਵੀ ਆਉਣਗੇ ਚਾਹੀਏ ਅਸੀਂ ਸ਼ਾਮ ਨੂੰ ਲੇਟ ਹੋ ਜਾਈਏ ਅਸੀਂ ਹਰ ਆਈ ਸਾਡੇ ਦਰ ਤੇ ਜੋ ਇੱਕ ਭੈਣ ਚੱਲ ਕੇ ਪਹੁੰਚੇਗੀ ਜੇਲ੍ਹ ਦੇ ਉਹਦੀ ਮੁਲਾਕਾਤ ਕਰਵਾਉਣ ਉਪਰੰਤ ਹੀ ਉਹਨੂੰ ਵਾਪਸ ਭੇਜਾਂਗੇ ਲੇਕਿਨ ਔਨ ਅਨ ਐਵਰੇਜ ਜਿਹੜਾ ਆਇਆ ਸਾਡੀਆਂ 500 ਦੇ ਕਰੀਬ 600 ਦੇ ਕਰੀਬ ਮੁਲਾਕਾਤਾਂ ਹੋ ਜਾਂਦੀਆਂ ਕਿੰਨੇ ਕਿੰਨੇ ਲੋਕਾਂ ਦੇ ਆਉਣਾ ਹੈਗਾ ਉਹਨਾਂ ਨੂੰ ਹਾਂ ਦੇਖੋ ਇਨਸਟ੍ਰਕਸ਼ਨ ਸਿਰਫ ਇਹੀ ਲੈ ਕੇ ਕੋਈ ਵਰਜਿਤ ਵਸਤੂ ਨਾ ਲੈ ਕੇ ਆਉਣ ਕੋਈ ਰਿਲੇਸ਼ਨਸ਼ਿਪ ਦਾ ਝੂਠ ਦਾ ਬੋਲ ਕੇ ਆਉਣ ਅਸਲ ਚ ਭੈਣ ਹੈ ਤਾਂ ਉਹ ਭੈਣ ਹੀ ਆਵੇ ਕਈ ਵਾਰ ਕੋਈ ਇੱਕਾ ਦੋਕਾ ਇਨਸਟੈਂਸਸ ਹੋ ਜਾਂਦੇ ਆ ਕਿਉਂਕਿ ਫੀਮੇਲ ਭੈਣ ਦਾ ਕਹਿ ਕੇ ਮਿਲਣ ਦੀ ਕੋਸ਼ਿਸ਼ ਕਰਦੀ ਹੈ ਉਸ ਨੂੰ ਡਾਕੂਮੈਂਟੇਸ਼ਨ ਵੈਰੀਫਾਈ ਕਰ ਰਹੇ ਹੈ ਸਰ ਮਹਿਲਾਵਾਂ ਵੀ ਹੁਣ ਜੇਲ੍ਹ ਦੇ ਵਿੱਚ ਉਹਨਾਂ ਨੂੰ ਜੀ ਜਿਹੜੀਆਂ ਮਹਿਲਾਵਾਂ ਸਾਡੇ ਕੋਲ ਅੰਦਰ ਬੰਦ ਨੇ ਉਹਨਾਂ ਨੂੰ ਮਿਲੌਣ ਦੇ ਲਈ ਉਹਨਾਂ ਦੇ ਬ੍ਰਦਰ ਬਾਹਰੋਂ ਆਉਣਗੇ ਤਸੀਂ ਉਹਨਾਂ ਨੂੰ ਵੀ ਇੱਕ ਵੱਖਰਾ स्लॉट ਦੇਵਾਂਗੇ ਵਿੱਚ ਦੀ ਔਰ ਉਹਨਾਂ ਨੂੰ ਵੀ ਮਿਲਾਇਆ ਜਾਏਗਾ ਮਠਾਈ ਵਗੈਰਾ ਬਾਹਰੋਂ ਨਹੀਂ ਅਸੀਂ ਮਠਾਈ ਇੱਥੇ ਪ੍ਰਬੰਧ ਕੀਤਾ ਹੈਗਾ ਜੀ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਲੋਕਲ ਮਾਰਕੀਟ ਚੋਂ ਪਰਚੇਸ ਕਰਕੇ ਜੋ ਮਾਰਕੀਟ ਦੇ ਵਿੱਚ ਰੇਟ ਆ ਉਸੇ ਰੇਟ ਦੇ ਉੱਤੇ ਅਸੀਂ ਇੱਥੋਂ ਮੁਹੱਈਆ ਕਰਵਾ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਜੇ ਬਾਹਰੋਂ ਮਠਾਈ ਆਉਂਦੀ ਤਾਂ ਕੋਈ ਸ਼ਰਾਬਤੀ ਅਲਸਰ ਪਰ ਉਸ ਦੇ ਵਿੱਚ ਕੋਈ ਨਾ ਕੋਈ ਨਸ਼ਾ ਜਾਂ ਕੋਈ ਮਿਲਾਵਟ ਕਰਕੇ ਲਿਆਉਂਦੇ ਨੇ ਉਹ ਜੋ ਕਿ ਫਿਰ ਜੇਲ੍ਹ ਦੇ এনवायरमेंट ਲਈ ਹਾਨੀਕਾਰਕ ਰਹਿ ਜਾਂਦਾ ਸਰ ਕਿੰਨੀ ਕਦੇ ਤੱਕ ਚੱਲੇਗਾ ਔਰ ਵੈਸੇ ਤਾਂ 5 ਵਜੇ ਤੱਕ ਹੁੰਦਾ ਜੀ ਬਟ ਅੱਜ ਸਪੈਸ਼ਲ ਡੇ ਹੈ ਵੀ ਆਰ ਆਲ ਹੇਅਰ ਸਾਡੀ ਸਾਰੀ ਟੀਮ ਇੱਥੇ ਹੈ ਜਦ ਤੱਕ ਹਰ ਆਈਪੈਨ ਸੈਟੀਸਫਾਈ ਹੋ ਕੇ ਆਪਦੇ ਬ੍ਰਦਰ ਨੂੰ ਰੱਖਣੀ ਬੰਨ ਕੇ ਨਹੀਂ ਚਲੀ ਜਾਂਦੀ ਵੀ ਆਰ ਆਲ ਠੀਕ